ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਆ। ਟਾਈਮ ਹੋ ਰਿਹਾ ਮਾਰਨਿੰਗ ਦਾ 6 ਵਜੇ ਦਾ। ਬਹੁਤ ਵਧੀਆ ਮਾਹੌਲ। ਬਾਹਰ ਆਈ ਹਾਂ ਮੈਂ, ਚਾਹ ਵਗੈਰਾ ਪੀ ਲਈ, ਚਾਹ ਵਾਲੇ ਭਾਂਡੇ ਵੀ ਸਾਫ਼ ਕਰੇ, ਦੁੱਧ ਵਾਲਾ ਪਤੀਲਾ ਵੀ ਖਾਲੀ ਹੋ ਗਿਆ। ਸਬਜ਼ੀ ਬਣਾਉਣੀ ਆ, ਪਰ ਸਬਜ਼ੀ ਬਣਾਉਣ ਤੋਂ ਪਹਿਲਾਂ ਮੈਂ ਸੋਚ ਰਹੀ ਹਾਂ ਫਰਿੱਜ ਸਾਫ਼ ਕਰਨਾ, ਕਿਉਂਕਿ ਸਬਜ਼ੀ ਬਣ ਜਾਣੀ। ਸਬਜ਼ੀ ਦਾ ਮੇਰੇ ਕੋਲ ਐਡਾ ਵੱਡਾ ਕੰਮ ਨਹੀਂ ਹੈਗਾ। ਅੱਜ ਅਰਬੀ ਦੀ ਸਬਜ਼ੀ ਹੈ, ਸਬਜ਼ੀ ਕੱਟੀ ਪਈ, ਪਿਆਜ਼ ਕੱਟਣੇ ਨੇ। ਇੱਕ ਮੈਂ ਸੋਚ ਰਹੀ ਚਣਾ ਮਸਾਲਾ ਬਣਾ, ਨਾਲ ਪ੍ਰੋਟੀਨ ਵਾਲੀ ਸਬਜ਼ੀ ਐਡ ਹੋ ਜੂਗੀ। ਫਰੋਜ਼ਨ ਚਣੇ ਪਏ ਨੇ ਵਾਈਟ ਫਰੀਜ਼ਰ 'ਚ, ਉਹਨਾਂ ਦਾ ਮੈਂ ਥੋੜ੍ਹਾ ਚਣਾ ਮਸਾਲਾ ਬਣਾ ਲੂੰਗੀ। ਤੇ ਕੁਛ ਰਾਤ ਬਿਨਾਂ ਦੁੱਧ ਤੋਂ ਕੱਦੂ ਕੱਟਤਾ ਸੀ, ਕੱਦੂ ਪਿਆ ਦੁੱਧ ਵਾਲਾ। ਇੱਦਾਂ ਚਲੋ ਸਬਜ਼ੀ ਦਾ ਹੋ ਜੂਗਾ। ਤੇ ਹੁਣ ਮੈਂ ਆਈ ਸੀ ਬਾਹਰ। ਬਾਹਰ ਬਹੁਤ ਵਧੀਆ ਮਾਹੌਲ ਆ, ਠੰਡਾ ਠੰਡਾ ਜਿਹਾ ਮੌਸਮ ਆ। ਮੈਂ ਕਿਹਾ ਚੱਲ ਬਾਹਰ ਇੱਕ ਦੋ ਗੇੜੇ ਲਗਾ ਆਵਾਂ, ਫਿਰ ਅੰਦਰ ਕੰਮ ਕਰਨ ਲੱਗ ਜਾਓ ਨਾ, ਫੇਰ ਨਹੀਂ। ਕਈ ਵਾਰ ਸਬਜ਼ੀ ਸੁਬਜ਼ੀ ਦਾ ਕੰਮ ਇੰਨਾ ਜ਼ਿਆਦਾ ਹੁੰਦਾ ਤੇ ਫਿਰ ਉਦੋਂ ਟਾਈਮ ਨਹੀਂ ਲੱਗਦਾ ਬਾਹਰ ਆਉਣ ਦਾ। ਅੱਜ ਬਾਹਰ ਗੇੜਾ ਲਗਾਉਣੇ ਇੱਕ ਅੱਧਾ ਪਹਿਲਾਂ, 5 ਮਿੰਟ 5 ਮਿੰਟ ਟਾਈਮ ਕੱਢਦੇ ਹਾਂ ਬਾਹਰ ਵਾਕ ਲਈ। ਉਸ ਤੋਂ ਬਾਅਦ ਜਾਂਦੇ ਹਾਂ ਅੰਦਰ, ਫਰਿੱਜ ਦੀ ਸਫਾਈ ਕਰਦੇ ਹਾਂ। ਫਰਿੱਜ ਬਹੁਤ ਗੰਦਾ ਹੋਇਆ ਪਿਆ। ਇੱਕ ਤਾਂ ਫਰਿੱਜ ਵਿੱਚ ਸਮਾਨ ਵੀ ਘੱਟ ਅੱਜ, ਫਰੂਟ ਸਬਜ਼ੀਆਂ ਵੀ ਫਰਿੱਜ ਵਿੱਚ ਹੈ ਨਹੀਂ ਗੀਆਂ, ਬਸ ਇਕੱਲੇ ਟਮਾਟਰ ਨੇ ਤੇ ਬਾਕੀ ਸਭ ਕੁਛ ਸਬਜ਼ੀਆਂ ਫਰੂਟ ਵੀ ਖਤਮ ਆ। ਫਰਿੱਜ ਖਾਲੀ ਵਾਂਗੂ ਆ, ਸਾਫ਼ ਕਰਨਾ ਵੀ ਮੈਨੂੰ ਸੌਖਾ ਰਹੂ ਤੇ ਗੰਦਾ ਵੀ ਹੋਇਆ ਪਿਆ, ਸਫਾਈ ਵੀ ਉਹ ਮੰਗਦਾ। ਤੇ ਫਰਿੱਜ cleaning ਕਰਦੀ ਹਾਂ ਪਹਿਲਾਂ, ਉਸ ਤੋਂ ਬਾਅਦ ਖਾਣਾ ਦਾਣਾ ਤਾਂ ਬਣ ਹੀ ਜਾਣਾ। ਪਰ ਜੋ ਆਪਾਂ ਨੂੰ ਪਤਾ ਵੀ ਆਪਾਂ ਪੇਟ ਭਰਨਾ ਹੈ ਨਾ, ਖਾਣਾ ਤਾਂ ਬਣਾ ਹੀ ਲਵਾਂਗੇ। ਫਰਿੱਜ ਸਾਫ਼ ਕਰਦਾ ਕਰਨਾ ਕੱਲ੍ਹ ਸੀ, ਪਰ ਮੈਨੂੰ ਘੋਲ ਹੋ ਗਈ ਬਸ, ਗਰਮੀ ਬਹੁਤ ਸੀ ਕੱਲ੍ਹ, ਇੱਕ ਮੇਰੀ ਬੈਕ ਪੇਨ ਹੋਣ ਲੱਗ ਗਈ ਕੱਲ੍ਹ, ਕੰਮ ਜ਼ਿਆਦਾ ਹੋ ਗਏ ਤੇ ਕੱਲ੍ਹ ਫਿਰ ਮੈਂ ਛੱਡਤਾ ਫਰਿੱਜ। ਮੈਂ ਕਿਹਾ ਚੱਲ ਕੱਲ੍ਹ ਨੂੰ ਸਹੀ। ਜਦ ਆਪਣੀ ਸਿਹਤ ਨਾ ਠੀਕ ਹੋਵੇ, ਸਰੀਰ ਨਾ ਠੀਕ ਹੋਵੇ, ਫਿਰ ਜੀਅ ਨਹੀਂ ਕਰਦਾ ਕੰਮ ਕਰਨ ਨੂੰ। ਫਿਰ ਤਾਂ ਚਾਹੇ ਕਿੰਨੀ ਗੰਦੀ ਚੀਜ਼ ਪਈ ਆ ਸਾਹਮਣੇ, ਫਿਰ ਨਹੀਂ ਹੱਥ ਲਾਉਣ ਨੂੰ ਜੀਅ ਕਰਦਾ ਹੈਗਾ। ਤੇ ਹੁਣ ਕਰਦੀ ਹਾਂ ਫਰਿੱਜ ਸਾਫ਼ ਮੈਂ ਅੰਦਰ ਜਾ ਕੇ, ਬਾਹਰ ਥੋੜ੍ਹੀ ਜਿਹੀ 5-7 ਮਿੰਟ ਵਾਕ ਕਰ ਲਾਂ ਬਸ। ਹੁਣ ਮੈਂ ਸ਼ੁਰੂ ਕਰ ਲਿਆ ਸੀ ਫਰਿੱਜ ਸਾਫ਼ ਕਰਨਾ। ਮੈਂ ਕਿਹਾ ਚਲੋ ਪਹਿਲਾਂ ਫਰਿੱਜ ਹੀ ਸਾਫ਼ ਕਰਦੀ ਹਾਂ ਤੇ ਸਬਜ਼ੀ ਬਾਅਦ ਵਿੱਚ ਬਣਾਉਂਗੀ, ਕਿਉਂਕਿ ਸਬਜ਼ੀ ਬਣਾਉਣਾ ਜ਼ਿਆਦਾ ਲੰਬਾ ਚੌੜਾ ਕੰਮ ਨਹੀਂ। ਸਬਜ਼ੀ ਮੇਰੇ ਕੋਲ ਕੱਟੀ ਪਈ ਹੈ, ਪਿਆਜ਼ ਛਿੱਲੇ ਪਏ ਨੇ, ਸਬਜ਼ੀ ਫਟਾਫਟ ਬਣ ਜਾਣੀ ਆ। ਤੇ ਪਰ ਪਹਿਲਾਂ ਫਰਿੱਜ ਜ਼ਰੂਰੀ ਸਾਫ਼ ਕਰਨਾ, ਕਿਉਂਕਿ ਫਰਿੱਜ ਕਾਫੀ ਗੰਦਾ ਹੋਇਆ ਪਿਆ ਸੀ। ਜਿਵੇਂ ਜਿਵੇਂ ਖੋਲ੍ਹਦੇ ਸੀ, ਯੂਜ਼ ਕਰਦੇ ਸੀ, ਕੋਈ ਸਮਾਨ ਚੱਕਦੇ ਰੱਖਦੇ ਸੀਗੇ ਤੇ ਬਹੁਤ ਹੀ ਬੁਰਾ ਲੱਗਦਾ ਸੀ, ਅੱਖਾਂ ਨੂੰ ਚੁੱਭਦਾ ਸੀ ਵੀ ਗੰਦਾ ਪਿਆ, ਸਾਫ਼ ਕਰਨਾ ਹੈ ਨਾ। ਕਿਤੇ ਨਾ ਕਿਤੇ ਦਿਮਾਗ ਵਿੱਚ ਉਹੀ ਗੱਲ ਬਾਰ-ਬਾਰ ਵੱਜ ਰਹੀ ਸੀ ਵੀ ਸਾਫ਼ ਕਰਨਾ, ਸਾਫ਼ ਕਰਨਾ। ਤੇ ਮੈਂ ਕਿਹਾ ਚਲੋ ਅੱਜ ਪਹਿਲਾਂ ਹੀ ਫਰਿੱਜ ਸਾਫ਼ ਕਰਾਂ। ਤੇ ਫਰਿੱਜ ਦਾ ਸਮਾਨ ਮੈਂ ਕੱਢ ਲਿਆ ਸੀ। ਸਮਾਨ ਕੱਢ ਕੇ ਜਿਹੜੇ ਇਹਦੇ ਲਾਈਨਰਸ ਨੇ, ਮੈਟਸ ਨੇ, ਮੈਂ ਵਾਸ਼ ਕਰੂੰਗੀ। ਵੈਸੇ ਤਾਂ ਨੋਰਮਲੀ ਮੈਂ ਗਿੱਲਾ ਕੱਪੜੇ ਨਾਲ ਸਾਫ਼ ਕਰ ਦਿੰਦੀ ਹੁੰਦੀ ਹਾਂ, ਪਰ ਇਸ ਵਾਰੀ ਕਾਫੀ ਜ਼ਿਆਦਾ ਮੈਨੂੰ ਗੰਦੇ ਲੱਗੇ, ਫਿਰ ਮੈਂ ਕਿਹਾ ਚਲੋ ਵਾਸ਼ ਹੀ ਕਰਦੇ ਹਾਂ। ਵਾਸ਼ ਕਰਨ ਨੂੰ ਹੀ ਮੇਰਾ ਦਿਲ ਕਰਿਆ। ਔਰ ਜਿਹੜੇ ਧੋ ਕੇ ਵਾਸ਼ ਕਰਕੇ ਜਿਹੜੀ ਗੱਲ ਬਣਦੀ ਹੈ ਨਾ, ਕੱਪੜਾ ਮਾਰ ਕੇ ਨਹੀਂ ਬਣਦੀ। ਹਾਂਜੀ, ਥੋੜ੍ਹੇ ਗੰਦੇ ਨੇ, ਫਿਰ ਕੱਪੜੇ ਨਾਲ ਕੰਮ ਚੱਲ ਜਾਂਦਾ, ਪਰ ਜੇ ਗੰਦੇ ਜ਼ਿਆਦਾ ਇਸ ਵਾਰ ਨਾ, ਫਿਰ ਮੈਂ ਲੇਟ ਹੋ ਗਈ ਫਰਿੱਜ ਸਾਫ਼ ਕਰਨ ਵਾਸਤੇ, ਕਾਫੀ ਮੇਰਾ ਟਾਈਮ ਜਿਹੜਾ ਲੰਘ ਗਿਆ ਉੱਪਰੋਂ ਜੀ। ਪਹਿਲਾਂ ਹੀ ਸਾਫ਼ ਕਰਨਾ ਸੀਗਾ ਤੇ ਗੰਦੇ ਜ਼ਿਆਦਾ ਹੋਏ ਪਏ ਸੀ ਤੇ ਮੈਂ ਵਾਸ਼ ਹੀ ਕਰਤੇ ਬਸ, ਵਿਮ ਲਿਕੁਇਡ ਨਾਲ, ਸਕਰਬ ਨਾਲ, ਸਪੋਂਜ ਨਾਲ ਸਾਫ਼ ਕਰਤੇ। ਫਟਾਫਟ ਇਹ ਸਾਫ਼ ਹੋ ਜਾਂਦੇ ਨੇ, ਕੋਈ ਟਾਈਮ ਨਹੀਂ ਲੱਗਦਾ ਹੈਗਾ ਤੇ ਸੁੱਕ ਵੀ ਜਲਦੀ ਜਾਂਦੇ ਨੇ। ਕੱਪੜਾ ਮਾਰ ਕੇ ਮੈਂ ਡਰਾਈ ਕਰਤੇ ਸੀਗੇ। ਇਸ ਤਰ੍ਹਾਂ ਮੈਂ ਸਾਰੇ ਹੀ ਇਹ ਲਾਈਨਰਸ, ਮੈਟ ਸਾਰੇ ਵਾਸ਼ ਕੀਤੇ।
ਵਾਸ਼ ਕਰਕੇ ਕੱਪੜਾ ਮਾਰ ਕੇ ਤੇ ਮੈਂ ਇੱਦਾਂ ਚੇਅਰ 'ਤੇ ਪਾਤੀ, ਉੱਪਰੋਂ ਪੱਖਾ ਚਲਾਤਾ ਵੀ ਚਲੋ ਮੈਂ ਫਰਿੱਜ ਕਲੀਨ ਕਰ ਦਿਆਂ ਨੇ, ਅੱਛੀ ਤਰ੍ਹਾਂ ਇਹ ਡਰਾਈ ਹੋ ਜਾਣਗੇ। ਵੈਸੇ ਕੋਈ ਟਾਈਮ ਨਹੀਂ ਲੱਗਦਾ, ਕੱਪੜਾ ਆਲਰੇਡੀ ਮੈਂ ਮਾਰਤਾ ਸੀ ਇਹਨਾਂ 'ਤੇ, ਡਰਾਈ ਹੋ ਚੁੱਕੇ ਨੇਗੇ। ਤੇ ਹੁਣ ਕਰਦੇ ਹਾਂ ਫਰਿੱਜ ਦੀ cleaning. ਇੱਕ ਮੈਂ ਗਿੱਲੀ ਵਾਈਪ ਲੈ ਲਈ ਤੇ ਇੱਕ ਨਾਲ ਸੁੱਕਾ ਕੱਪੜਾ ਲੈ ਲਿਆ। ਬਸ ਗਿੱਲੀ ਵਾਈਪ ਮਾਰ ਕੇ ਉੱਪਰੋਂ ਸੁੱਕਾ ਕੱਪੜਾ ਮਾਰ ਦੂੰਗੀ। ਕੋਈ ਸਾਬਣ ਵਾਲੀ, ਕੋਈ ਕਲੀਨਰ ਨਾਲ ਕਰਨ ਵਾਲੀ ਕੋਈ ਸਫਾਈ ਨਹੀਂ ਸੀ, ਕਿਉਂਕਿ ਸ਼ੈਲਫਸ 'ਤੇ ਮੈਟਸ ਲੱਗਣ ਕਰਕੇ ਨਾ ਨੀਚੇ ਤਾਂ ਕੁਛ ਵੀ ਨਹੀਂ ਗੰਦਾ ਹੁੰਦਾ, ਸ਼ੈਲਫ ਤਾਂ ਗੰਦੀਆਂ ਹੁੰਦੀਆਂ ਹੀ ਨਹੀਂ ਹੈਗੀਆਂ। ਜੇ ਗੰਦੇ ਹੁੰਦੇ ਤਾਂ ਲਾਈਨਰਸ ਮੈਟਸ ਹੀ ਗੰਦੇ ਹੁੰਦੇ ਨੇ, ਉਹ ਆਪਾਂ ਚੱਕ ਕੇ ਵਾਸ਼ ਕਰ ਦਿੰਦੇ ਹਾਂ। ਤੇ ਜ਼ਿਆਦਾ ਡੀਪ cleaning ਕਰਨੀ ਤਾਂ ਸ਼ੈਲਫਸ ਕੱਢ ਕੇ ਵਾਸ਼ ਕਰ ਦਿਓ, ਪਰ ਇੰਨੀ ਨੌਬਤ ਹੀ ਨਹੀਂ ਆਉਂਦੀ ਕਿ ਫਰਿੱਜ ਦੀ ਆਪਾਂ ਡੀਪ cleaning ਕਰੀਏ। ਬਸ ਮੈਟਸ ਤੱਕ ਹੀ ਆਪਣੀ ਜਿਹੜੀ ਆ ਗੰਦਗੀ ਹੁੰਦੀ ਹੈ, ਮੈਟਸ ਤੋਂ ਨੀਚੇ ਤਾਂ ਕੁਛ ਵੀ ਨਹੀਂ ਆਉਂਦਾ ਹੈਗਾ। ਸਾਰੀਆਂ ਸ਼ੈਲਫਸ ਮੈਂ ਗਿੱਲੇ ਸੁੱਕੇ ਕੱਪੜੇ ਨਾਲ ਸਾਫ਼ ਕਰਤੀਆਂ। ਤੇ ਉਸ ਤੋਂ ਬਾਅਦ ਮੈਂ ਸਬਜ਼ੀ ਵਾਲਾ ਡੱਬਾ ਵੀ ਬਾਹਰ ਕੱਢ ਲਿਆ ਸੀ, ਵੈਜੀਟੇਬਲ ਬਾਕਸ। ਮੈਂ ਕਿਹਾ ਚਲੋ ਅੱਜ ਇਹ ਵੀ ਕਲੀਨ ਕਰਦਾ। ਇਹਦੇ ਵਿੱਚ ਜ਼ਿਆਦਾ ਕੁਛ ਸਮਾਨ ਨਹੀਂ ਸੀ, ਸਬਜ਼ੀਆਂ ਫਰੂਟ ਖਤਮ ਹੋਏ ਹੋਏ ਸੀ, ਬਸ ਥੋੜ੍ਹੀਆਂ ਜਿਹੀਆਂ ਨਾਸ਼ਪਤੀਆਂ ਸੀ, ਖੀਰੇ ਸੀ, ਕੁਛ ਆਲੂ ਸੀ, ਬਸ ਇੰਨਾ ਕੁ ਸਮਾਨ ਸੀਗਾ। ਮੈਂ ਕਿਹਾ ਚਲੋ ਹੁਣ ਤਾਂ ਸਮਾਨ ਘੱਟ ਆ, ਵੈਸੇ ਇੰਨਾ ਜ਼ਿਆਦਾ ਗੰਦਾ ਨਹੀਂ ਸਬਜ਼ੀ ਵਾਲਾ ਡੱਬਾ, ਪਰ ਮੈਨੂੰ ਅੱਜ ਐਂ ਲੱਗਿਆ ਵੀ ਸਮਾਨ ਹੈ ਨਹੀਂ, ਘੱਟ ਸਮਾਨ ਆ, ਨਹੀਂ ਅਦਰਵਾਈਜ਼ ਸਬਜ਼ੀਆਂ ਫਰੂਟ ਕੁਛ ਨਾ ਕੁਛ ਪਿਆ ਹੀ ਹੁੰਦਾ ਘਰੇ, ਫਿਰ ਉਦੋਂ ਸਾਫ਼ ਕਰਨਾ ਔਖਾ ਹੋ ਜਾਂਦਾ। ਫਿਰ ਇਸ ਕਰਕੇ ਮੈਂ ਅੱਜ ਸਬਜ਼ੀ ਵਾਲਾ ਡੱਬਾ ਵੀ ਕੱਢ ਕੇ ਅੱਛੀ ਤਰ੍ਹਾਂ ਵਾਸ਼, ਵਾਸ਼ ਨਹੀਂ ਸੋਰੀ ਕਲੀਨ ਕਰਤਾ। ਤੇ ਮੈਟ ਸਾਰੇ ਸੁੱਕ ਚੁੱਕੇ ਸੀ, ਇਹਨਾਂ ਨੂੰ ਹੁਣ ਲਗਾ ਦਿੰਦੇ ਸ਼ੈਲਫ 'ਤੇ। ਮੈਟਸ ਲਗਾਉਣ ਦਾ ਇਹ ਫਾਇਦਾ ਕਿ ਨੀਚੇ ਸ਼ੈਲਫਸ ਤੱਕ ਕੁਛ ਵੀ ਨਹੀਂ ਆਪਣਾ ਗਿਰਦਾ ਹੈਗਾ, ਸੁੱਕਾ ਕੋਈ ਸਬਜ਼ੀ ਵਗੈਰਾ, ਕੋਈ ਲਿਕੁਇਡ ਆ, ਕੁਛ ਨੀਚੇ ਨਹੀਂ ਆਉਂਦਾ ਹੈਗਾ। ਜੇ ਗਿਰੂ ਤਾਂ ਮੈਟਸ 'ਤੇ ਗਿਰੂ, ਮੈਟਸ 'ਤੇ ਆਪਾਂ ਗਿੱਲਾ ਕੱਪੜਾ ਮਾਰ ਕੇ ਜਾਂ ਵਾਸ਼ ਕਰਕੇ ਸਾਫ਼ ਕਰ ਸਕਦੇ ਹੈਗੇ। ਇਸ ਤਰ੍ਹਾਂ ਅੱਜ ਮੈਂ ਸਵੇਰੇ ਹੀ ਇਹ ਵੱਡਾ ਕੰਮ ਕਰ ਲਿਆ ਸੀ, ਇੱਕ ਮੇਜਰ ਕੰਮ ਸੀ ਅੱਜ ਮੇਰਾ ਫਰਿੱਜ ਸਾਫ਼ ਕਰਨਾ। ਤੇ ਉਸ ਤੋਂ ਬਾਅਦ ਮੇਜਰ ਕੰਮ ਹੁੰਦਾ ਕੁਕਿੰਗ ਦਾ, ਹੈ ਨਾ। ਤੇ ਫਰਿੱਜ ਦਾ ਤਾਂ ਅੱਜ ਮੇਰਾ ਬਹੁਤ ਹੀ ਮੇਜਰ ਵੱਡਾ ਕੰਮ ਸੀ ਵੀ ਫਰਿੱਜ ਸਾਫ਼ ਕਰਨਾ, ਤੇ ਫਰਿੱਜ ਸਾਫ਼ ਹੋ ਗਿਆ। ਲਾਈਨਰਸ ਵਾਪਸ ਲਗਾ ਤੇ ਧੋ ਕੇ ਤਾਂ ਬਹੁਤ ਹੀ ਸੋਹਣੇ ਲੱਗਦੇ ਨੇਗੇ। ਬਾਕੀ ਟਰਾਂਸਪੇਰੈਂਟ ਲਾਈਨਰ ਹੀ ਵਧੀਆ ਲੱਗਦੇ ਨੇ, ਜੇ ਆਪਾਂ ਕੋਈ ਰੰਗਦਾਰ ਕਲਰਡ ਲਗਾਵਾਂਗੇ ਤਾਂ ਹਨੇਰਾ ਜਾਂਦਾ ਵਿੱਚ, ਲਾਈਟ ਨਹੀਂ ਪੈਂਦੀ ਫਰਿੱਜ ਵਿੱਚ। ਫਿਰ ਫਰਿੱਜ ਮੈਂ ਸਾਰਾ ਕਰਤਾ ਸੈੱਟ ਔਰਗਨਾਈਜ਼। ਅੱਜ ਸਮਾਨ ਬਹੁਤ ਘੱਟ ਸੀ ਫਰਿੱਜ ਵਿੱਚ, ਇੱਕ ਮੈਨੂੰ ਇਹ ਵੀ ਫਾਇਦਾ ਮਿਲ ਗਿਆ ਸਾਫ਼ ਕਰਨ ਵੇਲੇ ਵੀ ਸਮਾਨ ਮੈਨੂੰ ਜ਼ਿਆਦਾ ਕੱਢਣਾ ਜਾਂ ਵਾਪਸ ਰੱਖਣਾ ਨਹੀਂ ਪਿਆ, ਸਮਾਨ ਅੱਜ ਬਹੁਤ ਹੀ ਘੱਟ ਸੀ ਫਰਿੱਜ ਵਿੱਚ। ਔਰ ਜਿਹੜੇ ਇਹ ਬਾਸਕਟਸ ਮੈਂ ਔਨਲਾਈਨ ਮੰਗਾਈਆਂ ਸੀ, ਮੈਨੂੰ ਬਹੁਤ ਵਧੀਆ ਕੰਮ ਦੇ ਰਹੀਆਂ ਨੇ। ਇਹਦੇ ਨਾਲ ਵੀ ਫਰਿੱਜ ਕੁਛ ਨਾ ਕੁਛ ਬਹੁਤ ਹੱਦ ਤੱਕ ਔਰਗਨਾਈਜ਼ਡ ਰਹਿੰਦਾ। ਇਹ ਮੈਂ ਇਸ ਤਰ੍ਹਾਂ ਇੱਥੇ ਲਗਾਈਆਂ ਹੋਈਆਂ ਨੇ। ਸਮਾਨ ਘੱਟ ਹੁੰਦਾ ਇੱਕ ਅੱਧੀ ਆਪਾਂ ਚੱਕ ਦਿੰਦੇ, ਸਮਾਨ ਜ਼ਿਆਦਾ ਹੁੰਦਾ ਤਾਂ ਹੋਰ ਲਗਾ ਲਗਾ ਲੈਂਦੇ। ਇਸ ਤਰ੍ਹਾਂ ਫਰਿੱਜ ਦੀ ਹੋ ਗਈ cleaning, ਸੈਟਿੰਗ, ਔਰਗਨਾਈਜੇਸ਼ਨ ਕਹਿ ਲਓ। ਤੇ ਇਹ ਵੱਡਾ ਹੀ ਕੰਮ ਸੀ ਤੇ ਮੇਰੇ ਹੁਣ ਮੈਨੂੰ ਵੀ ਐਂ ਹੋ ਗਿਆ, ਤਸੱਲੀ ਹੋ ਗਈ ਵੀ ਹਾਂ ਫਰਿੱਜ ਸਾਫ਼ ਹੋ ਗਿਆ। ਸਾਫ਼ ਸੁਥਰੀ ਚੀਜ਼ ਹੀ ਵਧੀਆ ਲੱਗਦੀ ਆ। ਤੇ ਉਸ ਤੋਂ ਬਾਅਦ ਮੈਂ ਫਰਿੱਜ ਬਾਹਰੋਂ ਸਾਫ਼ ਕਰਨਾ ਸੀ, ਕਿਉਂਕਿ ਬਾਹਰੋਂ ਵੀ ਬਹੁਤ ਗੰਦਾ ਹੁੰਦਾ, ਬਹੁਤ ਹੀ ਜ਼ਿਆਦਾ ਗਿੱਲੇ ਸੁੱਕੇ ਆਟੇ ਵਾਲੇ ਕਿਵੇਂ ਨਾ ਕਿਵੇਂ ਕੰਮ ਕਰਦੇ ਕਰਦੇ ਹੱਥ ਲੱਗ ਜਾਂਦੇ ਨੇ, ਤੇ ਬਾਹਰੋਂ ਵੀ ਸਫਾਈ ਕਰਨੀ ਬਣਦੀ। ਵੈਸੇ ਤਾਂ ਹੁੰਦੀ ਰਹਿੰਦੀ ਹੈ, ਪਰ ਜਦੋਂ ਫਰਿੱਜ ਅੰਦਰੋਂ ਡੀਪ ਕਲੀਨ ਕੀਤਾ ਫਿਰ ਤਾਂ ਹੁੰਦਾ ਵੀ ਬਾਹਰੋਂ ਵੀ ਇੱਕ ਵਾਰ ਆਪਾਂ ਅੱਛੀ ਤਰ੍ਹਾਂ ਵਾਈਪ ਕਰ ਦਈਏ।
ਕਿਉਂਕਿ ਹਰ ਇੱਕ ਚੀਜ਼ ਸਾਫ਼ ਸੁਥਰੀ ਹੀ ਵਧੀਆ ਲੱਗਦੀ ਆ, ਦਾਗ ਨਾ ਹੋਣ, ਦੇਖਣ ਨੂੰ ਵਧੀਆ ਸਾਫ਼ ਲੱਗੇ, ਚਮਕਦੀ ਹੋਵੇ, ਉਹ ਵੀ ਵਧੀਆ ਲੱਗਦੀ ਆ। ਬਟ ਪੋਸੀਬਲ ਨਹੀਂ ਹੁੰਦਾ ਕਿ ਸਾਰਾ ਕੁਛ ਆਪਾਂ ਇੱਕ ਦਿਨ 'ਚ ਇੱਕ ਵਾਰੀ 'ਚ ਹੀ ਸਾਫ਼ ਕਰ ਦਈਏ, ਹੈ ਨਾ? ਨਹੀਂ, ਘਰ 'ਚ ਸਮਾਨ ਇੰਨਾ ਹੁੰਦਾ, ਇੰਨਾ ਆਪਣਾ ਘਰ ਵੱਡਾ ਹੁੰਦਾ, ਸਮਾਨ ਇੰਨਾ ਜ਼ਿਆਦਾ ਆ ਕਿ ਇੱਕ ਨਾ ਇੱਕ ਚੀਜ਼ ਦੀ ਵਾਰੀ ਨਾਲ ਵਾਰੀ ਨਾਲ ਸਫਾਈ ਕਰ ਸਕਦੇ ਹੁੰਦੇ ਹਾਂ। ਸਾਰਾ ਕੁਛ ਇਕੱਠਾ ਨਹੀਂ ਆਪਾਂ ਸਾਫ਼ ਕਰ ਸਕਦੇ ਵੀ ਸਾਰਾ ਘਰ ਜਾਂ ਸਾਰਾ ਸਮਾਨ ਆਪਾਂ ਇੱਕ ਦਿਨ 'ਚ ਸਾਫ਼ ਕਰਨਾ। ਵਾਰੀ ਵਾਰੀ ਇੱਕ ਇੱਕ ਚੀਜ਼ ਸਾਫ਼ ਹੋ ਜਾਂਦੀ ਆ। ਅਤੇ ਉਸ ਤੋਂ ਬਾਅਦ ਮੈਂ ਇੱਧਰ ਬਣਾ ਲਈ ਸੀ ਸਬਜ਼ੀ ਅਰਬੀ ਦੀ। ਇਹ ਇਸ ਤਰ੍ਹਾਂ ਨਾ ਅਰਬੀ ਦੀ ਸਬਜ਼ੀ ਬਹੁਤ ਟੇਸਟੀ ਬਣਦੀ, ਤਰੀ ਵਾਲੀ ਬਣਾਉਂਦੇ ਹੁੰਦੇ ਹਾਂ। ਮੈਂ ਤਰੀ ਵਾਲੀ ਸਾਡੇ ਘੱਟ ਬਣਦੀ, ਸੁੱਕੀ ਜ਼ਿਆਦਾ ਬਣਦੀ। ਇੱਧਰ ਮੈਂ ਬਣਾ ਲਿਆ ਚਨਾ ਮਸਾਲਾ, ਫਰੋਜ਼ਨ ਚਨੇ ਪਏ ਸੀ, ਵਾਈਟ ਚਨਾ ਮਸਾਲਾ ਬਣਾ ਲਿਆ, ਆਟਾ ਵੀ ਮੈਂ ਗੁੰਨ ਲਿਆ। ਇਸ ਤਰ੍ਹਾਂ ਮੇਰਾ ਕੁਕਿੰਗ ਦਾ ਕੰਮ ਵੀ ਹੋ ਗਿਆ ਸੀਗਾ। ਅਤੇ ਹੁਣ ਮੈਂ ਸੋਚਿਆ ਵੀ ਅੱਜ ਮੈਂ ਹੋਰ ਮੇਜਰ ਕੰਮ ਕੀ ਕਰਨਾ। ਮੈਂ ਕਰਨੀ ਸੀ ਆਪਣੇ ਰੂਮ ਦੀ ਡਸਟਿੰਗ, ਨਾਲ ਬੈੱਡ ਸ਼ੀਟ ਚੇਂਜ ਕਰਨੀ ਸੀ। ਕੱਲ੍ਹ ਮੇਰੇ ਰੂਮ ਦੀ ਡਸਟਿੰਗ ਰਹਿ ਗਈ ਸੀ, ਕਿਉਂਕਿ ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀ ਨਾ ਮੈਂ ਘਰੇ ਕੋਈ ਗੈਸਟ ਆ ਗਏ ਸੀਗੇ ਅਤੇ ਉਸ ਕਰਕੇ ਮੇਰਾ ਕੰਮ ਥੋੜ੍ਹਾ ਫਿਰ ਲੇਟ ਚਲਾ ਗਿਆ ਸੀਗਾ। ਅਤੇ ਉਸ ਤੋਂ ਬਾਅਦ ਦਵਿੰਦਰ ਆ ਕੇ ਰੂਮ 'ਚ ਲੇਟ ਗਏ ਸੀ, ਮੇਰੇ ਤੋਂ ਡਸਟਿੰਗ ਹੋਈ ਨਹੀਂ ਫਿਰ ਇੱਕ ਦਿਨ ਪਹਿਲਾਂ। ਅਤੇ ਅੱਜ ਮੈਂ ਕਿਹਾ ਚਲੋ ਡਸਟਿੰਗ ਵੀ ਕਰਦਾ ਅਤੇ ਬੈੱਡ ਸ਼ੀਟ ਵੀ ਚੇਂਜ ਕਰ ਦਿੰਦੀ ਹਾਂ। ਫਿਰ ਮੈਂ ਨੀਚੇ ਵਾਲੀ ਬੈੱਡ ਸ਼ੀਟ ਵੀ ਅੱਜ ਮੈਂ ਚੇਂਜ ਕਰ ਦੂੰਗੀ, ਚੱਕ ਦੂੰਗੀ, ਵਾਸ਼ ਕਰ ਦੂੰਗੀ ਇਹਨੂੰ ਵੀ, ਕਿਉਂਕਿ ਡਸਟ ਆਉਂਦੀ ਹੈ ਨਾ। ਮੈਂ ਦੋ ਬੈੱਡ ਸ਼ੀਟਸ ਮੈਂ ਯੂਜ਼ ਕਰਦੀ ਹੁੰਦੀ ਹਾਂ। ਨੀਚੇ ਵਾਲੀ ਬੈੱਡ ਸ਼ੀਟ ਆਪਣੀ ਜਿਹੜੀ ਹੁੰਦੀ ਹੈ, ਉਹ ਪੁਰਾਣੀ ਬੈੱਡ ਸ਼ੀਟ ਹੁੰਦੀ ਹੈ, ਜਿਹੜੀ ਆਪਾਂ ਉੱਪਰ ਹੁਣ ਨਹੀਂ ਵਿਛਾ ਸਕਦੇ, ਹਲਕੀ ਫੁਲਕੀ ਕਿਤੋਂ ਗਲੀ ਹੋ ਗਈ ਜਾਂ ਕਿਤੇ ਰੰਗ ਫੇਡ ਹੋ ਗਿਆ, ਤਾਂ ਉਹ ਮੈਂ ਨੀਚੇ ਵਿਛਾਉਣ ਦੇ ਕੰਮ ਲੈ ਲੈਂਦੀ ਹੁੰਦੀ ਹਾਂ। ਫਿਰ ਐਜ਼ ਅ ਮੈਟਰੈਸ ਪ੍ਰੋਟੈਕਟਰ ਆਪਾਂ ਵਿਛਾ ਲੈਂਦੇ ਹਾਂ। ਮੈਟਰੈਸ ਪ੍ਰੋਟੈਕਟਰ ਦੇ ਪੈਸੇ ਵੀ ਨਹੀਂ ਲੱਗਦੇ, ਪੈਸੇ ਵੀ ਬਚ ਜਾਂਦੇ, ਪੁਰਾਣੀਆਂ ਬੈੱਡ ਸ਼ੀਟਸ ਆਪਣੇ ਕੰਮ ਆ ਜਾਂਦੀਆਂ ਨੇ ਅਤੇ ਗੱਦਿਆਂ ਵਿੱਚ ਜਲਦੀ ਜਲਦੀ ਡਸਟ ਨਹੀਂ ਜਾਂਦੀ। ਇਸ ਕਰਕੇ ਮੈਂ ਡਬਲ ਬੈੱਡ ਸ਼ੀਟਸ, ਦੋ ਬੈੱਡ ਸ਼ੀਟਸ ਤਾਂ ਮੈਂ ਯੂਜ਼ ਕਰਦੀ ਹੈਗੀ। ਨੀਚੇ ਮੈਂ ਕੋਈ ਪੁਰਾਣੀ ਬੈੱਡ ਸ਼ੀਟ ਲਗਾ ਦਿੰਦੀ ਹੁੰਦੀ ਹਾਂ, ਬਹੁਤ ਪੁਰਾਣੀਆਂ ਵੀ ਨਹੀਂ ਹੁੰਦੀਆਂ, ਪਰ ਹਾਂ ਜਿਹੜੇ ਕੋਈ ਸ਼ਰਿੰਕ ਹੋ ਗਈਆਂ, ਕੋਈ ਫੇਡ ਹੋ ਗਈਆਂ ਜਾਂ ਹਲਕੀ ਫੁਲਕੀ ਕਿਤੇ ਗਲੀ ਗੁਲੀ ਹੋ ਗਈ, ਕਿਤੇ ਫਟ ਗਈ, ਤਾਂ ਉਹ ਨੀਚੇ ਵਿਛਾਉਣ ਦੇ ਕੰਮ ਆ ਜਾਂਦੀਆਂ ਨੇ। ਫਿਰ ਗੱਦਿਆਂ ਵਿੱਚ ਨਾ ਡਸਟ ਨਹੀਂ ਛੇਤੀ ਛੇਤੀ ਪਹੁੰਚਦੀ ਹੈਗੀ ਅਤੇ ਗਰਮੀਆਂ ਵਿੱਚ ਮੈਂ ਥੋੜ੍ਹੀ ਜਲਦੀ ਧੋ ਦਿੰਦੀ ਨੀਚੇ ਵਾਲੀ ਬੈੱਡ ਸ਼ੀਟ। ਸਰਦੀਆਂ ਵਿੱਚ ਚਲੋ ਇੰਨੀ ਜਲਦੀ ਧੋਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇੰਨੀ ਜ਼ਿਆਦਾ ਡਸਟ ਨਹੀਂ ਹੁੰਦੀ। ਗਰਮੀਆਂ ਵਿੱਚ ਡਸਟ ਕਰਕੇ ਮੈਂ ਬੈੱਡ ਸ਼ੀਟਸ ਨਿਚਲੀ ਵੀ ਜਲਦੀ ਹੀ ਚੇਂਜ ਕਰ ਦਿੰਦੀ ਹੁੰਦੀ ਹਾਂ ਅਤੇ ਉੱਪਰ ਲਗਾ ਦਿੰਦੇ ਫਰੈਸ਼ ਧੋਤੀ ਹੋਈ ਬੈੱਡ ਸ਼ੀਟ। ਰੂਮ ਦੀ ਡਸਟਿੰਗ ਮੈਂ ਕਰਤੀ ਸੀਗੀ। ਡਸਟਿੰਗ ਮੇਨ ਤਾਂ ਮੈਂ ਡਸਟਿੰਗ ਕਰਨੀ ਸੀ ਅੱਜ। ਫਿਰ ਮੈਂ ਕਿਹਾ ਚਲੋ ਮੈਂ ਬੈੱਡ ਸ਼ੀਟ ਵੀ ਚੇਂਜ ਕਰ ਹੀ ਦੇਵਾਂ, ਦਿਲ ਕਰਦਾ ਹੁੰਦਾ ਨਾ ਵੀ ਜਲਦੀ ਬੈੱਡ ਸ਼ੀਟ ਚੇਂਜ ਕਰ ਦਈਏ। ਅਤੇ ਇਸ ਤਰ੍ਹਾਂ ਉਹ ਸਾਡੀ ਬੈੱਡ ਸ਼ੀਟ ਕੋਈ ਗੰਦੀ ਨਹੀਂ ਹੁੰਦੀ, ਕਿਉਂਕਿ ਬੱਚੇ ਤਾਂ ਹੁਣ ਹੈ ਨਹੀਂ ਗੇ, ਪਰ ਫਿਰ ਵੀ ਕਿਤੇ ਨਾ ਕਿਤੇ ਆਪ ਨੂੰ ਐਂ ਹੁੰਦਾ ਮਨ 'ਚ ਵੀ ਬੈੱਡ ਸ਼ੀਟ ਚੇਂਜ ਕਰ ਦਈਏ। ਅਤੇ ਮੈਂ ਬੈੱਡ ਸ਼ੀਟ ਚੇਂਜ ਕੀਤੀ, ਡਸਟਿੰਗ ਕੀਤੀ ਰੂਮ ਦੀ, ਇੰਨੇ ਹੈਲਪਰ ਵੀ ਆ ਗਏ ਸੀ ਝਾੜੂ ਪੋਚਾ ਕਰਨ। ਅਤੇ ਇਸ ਤਰ੍ਹਾਂ ਕੁਛ ਮੇਰਾ ਰੂਟੀਨ ਸੀ। ਔਰ ਬੈੱਡ ਸ਼ੀਟਸ ਚੇਂਜ ਕਰਦੇ ਕਰਦੇ, ਰੂਮ ਦੀ ਡਸਟਿੰਗ ਕਰਦੇ ਕਰਦੇ ਮੈਂ ਬੈੱਡ ਸ਼ੀਟਸ ਮਸ਼ੀਨ 'ਚ ਪਾਤੀਆਂ ਸੀ ਅਤੇ ਉਹ ਵੀ ਧੋਤੀਆਂ ਗਈਆਂ। ਫਿਰ ਮੈਂ ਕਿਹਾ ਚਲੋ ਨਾਲ ਦੀ ਨਾਲ ਬੈੱਡ ਸ਼ੀਟਸ ਦਾ ਕੰਮ ਵੀ ਖਤਮ ਕਰਾਂ, ਅਤੇ ਉਹ ਵੀ ਮੈਂ ਮਸ਼ੀਨ 'ਚ ਧੋਣ ਲਈ ਪਾਇਆ ਹੀ ਸੀ ਅਤੇ ਉਹ ਵੀ ਵਾਸ਼ ਹੋ ਗਈਆਂ ਸੀ ਅਤੇ ਹੁਣ ਮੈਂ ਕੱਢ ਕੇ ਪਾ ਰਹੀ ਹਾਂ ਸੁੱਕਣੀਆਂ। ਬੈੱਡ ਸ਼ੀਟਸ ਹੋ ਗਈਆਂ, ਪਿੱਲੋ ਕਵਰਸ ਹੋ ਗਏ, ਜਿਹੜੇ ਰਾਤ ਨੂੰ ਅਸੀਂ ਪਿੱਲੋ ਯੂਜ਼ ਕਰਦੇ ਹਾਂ ਅਤੇ ਉਹਨਾਂ ਦੇ ਪਿੱਲੋ ਕਵਰ ਹੋ ਗਏ। ਬਾਕੀ ਜਿਹੜੇ ਬੈੱਡ 'ਤੇ ਪਿੱਲੋਸ ਨੇ, ਉਹਨਾਂ 'ਤੇ ਵੀ ਮੈਂ ਡਬਲ ਪਿੱਲੋ ਕਵਰ ਹੀ ਚੜ੍ਹਾ ਕੇ ਰੱਖਦੀ ਹੁੰਦੀ ਹੈਗੀ, ਨੀਚੋਂ ਪੁਰਾਣੇ ਅਤੇ ਉੱਪਰੋਂ ਬੈੱਡ ਸ਼ੀਟ ਨਾਲ ਦੇ। ਅਤੇ ਹੁਣ ਹੋ ਗਿਆ ਸੀ ਮੇਰਾ ਬ੍ਰੇਕਫਾਸਟ ਟਾਈਮ। ਬ੍ਰੇਕਫਾਸਟ ਵਿੱਚ ਮੈਂ ਲਿਆ ਅੱਜ ਵੈਜੀਟੇਬਲ ਸੈਂਡਵਿਚ, ਸਬਜ਼ੀਆਂ ਵਗੈਰਾ ਪਾ ਕੇ, ਨਾਲ ਮੈਂ ਕੌਫੀ ਦਾ ਕੱਪ। ਸੈਂਡਵਿਚ ਨਾਲ ਮੈਨੂੰ ਕੌਫੀ ਹੀ ਅੱਛੀ ਲੱਗਦੀ ਆ।
ਟਾਈਮ ਹੋ ਰਿਹਾ ਹੁਣ 2 ਵਜੇ ਦਾ, 2 ਵੱਜ ਗਏ। ਲੰਚ ਮੈਂ ਆਪਣਾ ਕਰ ਲਿਆ, ਲੰਚ ਕਰਨ ਦਾ ਅੱਧਾ ਘੰਟਾ ਹੋ ਗਿਆ।
ਤੇ ਹੁਣ ਮੈਂ ਲੈ ਕੇ ਆਈ ਹਾਂ ਸਬਜ਼ੀ ਚੱਕ ਕੇ, ਸਬਜ਼ੀ ਕੱਟਦੀ ਹਾਂ। ਚੌਲੇ ਲੈ ਕੇ ਆਏ ਸੀ ਦਵਿੰਦਰ ਖੇਤ ਤੋਂ। ਆਹ ਚੌਲੇ ਹੁੰਦੇ ਨੇ, ਕਿਉਂਕਿ ਅਲੱਗ-ਅਲੱਗ ਏਰੀਏ ਦੀ ਅਲੱਗ-ਅਲੱਗ ਭਾਸ਼ਾ ਹੁੰਦੀ ਹੈ ਨਾ। ਸਾਡੇ ਏਰੀਏ 'ਚ ਇਹਨਾਂ ਨੂੰ ਚੌਲੇ ਕਿਹਾ ਜਾਂਦਾ। ਇਹਨਾਂ ਦੇ ਵਿੱਚੋਂ ਦਾਣੇ ਵੀ ਨਿਕਲਦੇ ਨੇ ਰਾਜਮਾਂਹ ਦੇ, ਸੋਇਆਬੀਨ ਦੇ, ਇਸ ਤਰ੍ਹਾਂ ਕੁਛ ਮੈਂ ਕੱਢੇ ਸੀਗਾ, ਦੇਖੋ ਤੁਹਾਨੂੰ ਦਿਖਾਉਂਦੀ ਹਾਂ। ਇਸ ਤਰ੍ਹਾਂ ਦਾਣੇ ਵੀ ਨਿਕਲਦੇ ਨੇ, ਜਿਹੜੇ ਪੱਕ ਜਾਂਦੇ ਨੇ ਉਹਨੂੰ ਵੀ ਦਾਣੇ ਬਣ ਜਾਂਦੇ ਨੇ, ਜਿਹੜੇ ਕੱਚੇ ਹੁੰਦੇ ਨੇ ਉਹ ਆਪਾਂ ਕੱਟ ਕੇ ਸਬਜ਼ੀ ਬਣਾ ਲੈਂਦੇ ਹਾਂ। ਖੇਤ ਸਬਜ਼ੀ ਲਗਾਈ ਹੋਈ ਆ ਤੇ ਦਵਿੰਦਰ ਖੇਤੋਂ ਲੈ ਕੇ ਆਏ ਸੀ ਤੋੜ ਕੇ, ਜੋ ਲੈ ਕੇ ਆਏ ਸੀ ਧੋ ਕੇ ਤਾਂ ਮੈਂ ਉਹਦੀ ਰੱਖਤੇ ਸੀ, ਨੂਚੜ ਗਏ। ਫਿਰ ਮੈਂ ਕਿਹਾ ਹੁਣ ਚਲੋ ਅੰਦਰ ਏਸੀ 'ਚ ਬਹਿ ਕੇ ਕੱਟ ਲੈਂਦੇ ਹਾਂ, ਸ਼ਾਮ ਨੂੰ ਸਬਜ਼ੀ ਬਣ ਜੂਗੀ। ਪਹਿਲਾਂ ਇਹਨਾਂ ਨੂੰ ਮੈਂ ਇੱਦਾਂ ਕਰਕੇ ਸਮਾਰਿਆ, ਚੀਰਨੀਆਂ ਬਣਾ ਕੇ ਧਰੀਆਂ ਨੇ। ਆਹ ਦੇਖੋ ਅੱਗੋਂ ਤੇ ਪਿੱਛੋਂ ਇਹਨਾਂ ਨੇ ਹੈਡ ਐਂਡ ਟੇਲਸ ਕੱਟ ਕੇ ਪਿੱਛੇ ਉਹ ਲੱਗੇ ਹੁੰਦੇ ਆ ਨਾ, ਮੂੰਹ ਜਿਹੇ ਬਣੇ ਹੁੰਦੇ ਨੇ ਇਹਨਾਂ ਦੇ, ਇਸ ਤਰ੍ਹਾਂ ਮੂੰਹ ਜਿਹੇ ਕੱਟਣੇ ਪੈਂਦੇ ਨੇ। ਕੱਟ ਕੇ ਫਿਰ ਮੈਂ ਇੱਦਾਂ ਇਕੱਠੇ ਕਰਕੇ ਰੱਖ ਲਏ ਵੀ ਚੱਕੋ ਤੇ ਕੱਟੋ, ਥੋੜ੍ਹਾ ਕੱਟਣੇ ਸੌਖੇ ਹੋ ਜਾਂਦੇ ਨੇ। ਤੇ ਹੁਣ ਇਹਨੂੰ ਕੱਟ ਰਹੀ ਹਾਂ। ਟਾਈਮ ਥੋੜ੍ਹਾ ਲੱਗਦਾ ਕੱਟਣ 'ਤੇ ਆਹ ਵਾਲੀ ਸਬਜ਼ੀ, ਪਹਿਲਾਂ ਧੋ ਕੇ ਰੱਖੋ, ਫਿਰ ਤੁਸੀਂ ਇਹਨਾਂ ਨੂੰ ਸਮਾਰੋ। ਵਿੱਚ ਵਿੱਚ ਕਾਣੇ ਵੀ ਨੇ, ਕੀੜਾ ਵੀ ਹੈ, ਫਿਰ ਉਹ ਵੀ ਧਿਆਨ ਨਾਲ ਕੱਢਣਾ ਪੈਂਦਾ, ਕੀੜੇ ਵਾਲੇ ਵੀ ਅਲੱਗ ਕੱਢਣੇ ਪੈਂਦੇ ਨੇਗੇ। ਤੇ ਹੁਣ ਸਬਜ਼ੀ ਕੱਟਣ 'ਤੇ ਫਿਰ ਟਾਈਮ ਨਹੀਂ ਲੱਗਦਾ, ਇੱਕ ਵਾਰ ਤੁਸੀਂ ਸਮਾਰ ਕੇ ਰੱਖ ਲਓ ਨਾ, ਫਿਰ ਕੱਟਣ 'ਤੇ ਟਾਈਮ ਨਹੀਂ ਲੱਗਦਾ। ਇੱਦਾਂ ਕੁਛ ਕਈ ਵਾਰ ਇਹੋ ਜਿਹੀ ਸਬਜ਼ੀ ਹੁੰਦੀ, ਫਿਰ ਤਿਆਰੀ ਪਹਿਲਾਂ ਕਰਨੀ ਪੈਂਦੀ ਉਹਦੀ, ਪਹਿਲਾਂ ਹੀ ਕੱਟ ਕੁੱਟ ਕੇ ਰੱਖਣੀ ਪੈਂਦੀ, ਇਹ ਨਹੀਂ ਹੈਗੀ ਮੌਕੇ 'ਤੇ ਹੀ ਆਪਾਂ ਕੱਟ ਲਾਂਗੇ। ਇੱਕ ਭੈਣ ਦਾ ਕਮੈਂਟ ਸੀ, ਕਹਿੰਦੇ ਤੁਹਾਡੇ ਘਰੇ ਇੰਨੀ ਜਗ੍ਹਾ ਵੀ ਤੁਸੀਂ ਘਰੇ ਸਬਜ਼ੀ ਲਗਾਓ। ਹਾਂਜੀ, ਘਰੇ ਜਗ੍ਹਾ ਬਹੁਤ ਜ਼ਿਆਦਾ, ਸਬਜ਼ੀ ਪਹਿਲਾਂ ਅਸੀਂ ਘਰੇ ਹੀ ਲਗਾਉਂਦੇ ਸੀ, ਹੁਣ ਪਤਾ ਕੀ ਹੋ ਗਿਆ, ਘਰੇ ਨਾ ਫਲਾਂ ਵਾਲੇ ਦਰਖਤ ਬਾੜੀ 'ਚ ਬਹੁਤ ਲਗਾ ਲਏ, ਤੇ ਉਹ ਫੈਲ ਵੀ ਗਏ, ਵੱਡੇ ਵੀ ਹੋ ਗਏ, ਤੇ ਉਸ ਕਰਕੇ ਉਹ ਆਪਸ 'ਚ ਇੱਦਾਂ ਜੁੜ ਜਾਂਦੇ ਨੇ। ਜਦੋਂ ਸਬਜ਼ੀ 'ਚ ਲੱਗੀ ਹੁੰਦੀ ਸਬਜ਼ੀ ਨੂੰ ਹਵਾ ਨਹੀਂ ਪੈਂਦੀ ਹੈਗੀ, ਤੇ ਸਬਜ਼ੀ ਗਰਮੀ 'ਚ ਤਾਂ ਬਿਲਕੁਲ ਨਹੀਂ ਹੁੰਦੀ, ਸਰਦੀ 'ਚ ਤਾਂ ਹਾਲੇ ਚੌਲੇ, ਆਹ ਸੋਰੀ ਚੌਲੇ ਕਹਿੰਦਾ, ਸਰਦੀ 'ਚ ਤਾਂ ਜਿਵੇਂ ਆਹ ਮੇਥੇ, ਪਾਲਕ, ਧਨੀਆ, ਮੂਲੀਆਂ, ਇਹ ਕੁਛ ਅਸੀਂ ਲਗਾ ਲੈਂਦੇ ਹੁੰਦੇ ਹੈਗੇ, ਪਰ ਗਰਮੀ 'ਚ ਹਵਾ ਨਹੀਂ ਪੈਂਦੀ, ਗਰਮੀ 'ਚ ਬਿਲਕੁਲ ਸਬਜ਼ੀ ਨਹੀਂ ਹੁੰਦੀ ਹੈਗੀ ਘਰੇ। ਹੁਣ ਵੀ ਕੱਦੂ ਦੀਆਂ ਬੇਲਾਂ ਇੱਕ ਦੋ ਲਾਈਆਂ ਹੋਈਆਂ ਨੇ, ਭਿੰਡੀਆਂ ਵੀ ਲਾਈਆਂ ਸੀ, ਪਰ ਹੁੰਦੀ ਨਹੀਂ ਹੈਗੀ ਸਬਜ਼ੀ। ਇੱਕ ਤਾਂ ਕੋਈ ਸਾਂਭ ਸੰਭਾਲ ਕਰਨ ਵਾਲਾ ਨੌਕਰ ਖੇਤ ਹੁੰਦੇ ਨੇ, ਖੇਤ ਅੱਜ ਕੱਲ੍ਹ ਕੰਮ ਦਾ ਜ਼ੋਰ ਹੁੰਦਾ, ਉਹ ਖੇਤ ਹੁੰਦੇ ਨੇਗੇ। ਖੇਤ ਸਬਜ਼ੀ ਲਗਾਈ ਹੋਈ ਆ, ਹੁਣ ਖੇਤ ਹੋਣ ਲੱਗ ਜੂਗੀ, ਪਰ ਖੇਤ ਆਏ ਆ ਕਦੇ ਕਦਾਈ ਘਰੇ ਆਉਂਦੇ ਆ, ਕਿਉਂਕਿ ਉੱਥੋਂ ਲੰਘਦੇ ਟੱਪਦੇ ਲੋਕ ਨਹੀਂ ਛੱਡਦੇ ਹੈਗੇ ਸਬਜ਼ੀ। ਕੱਦੂ ਤਾਂ ਬਿਲਕੁਲ ਨਹੀਂ ਛੱਡਦੇ, ਕੱਦੂ ਵੀ ਲੱਗਣ ਲੱਗ ਗਏ ਦਵਿੰਦਰ ਕਹਿੰਦੇ, ਪਰ ਤੋੜ ਕੇ ਲੈ ਜਾਂਦੇ ਨੇਗੇ। ਕੱਲ੍ਹ ਦਵਿੰਦਰ ਕੋਲ ਲੈ ਕੇ ਦੇਖ ਕੇ ਆਈ ਸੀ ਉੱਥੇ, ਕਹਿੰਦੇ ਕੱਦੂ ਛੋਟੇ ਜਿਹੇ ਲੱਗੇ ਪਏ ਨੇ, ਜੇ ਕੋਈ ਨਾ ਤੋੜੇ ਤਾਂ। ਤਾਂ ਚੌਲੇ ਅੱਜ ਦਵਿੰਦਰ ਲੈ ਆਏ, ਕੱਦੂ ਮੈਂ ਉਹਨਾਂ ਨੂੰ ਪੁੱਛਣਾ ਭੁੱਲ ਗਈ ਵੀ ਕੱਦੂ ਹੈਗੇ ਨਹੀਂ, ਕੋਈ ਲੈ ਗਿਆ ਤੋੜ ਕੇ। ਆਏਂ ਆ ਬਸ ਖੇਤੋਂ ਫਿਰ ਸਬਜ਼ੀ ਕਦੇ ਕਦਾਈ ਆਉਂਦੀ ਹੈ ਘਰੇ, ਜਾਂ ਤੁਸੀਂ ਨਿਗਾਹ ਰੱਖੋ ਪੂਰੀ।
ਟਾਈਮ ਹੋ ਰਿਹਾ 3:30 ਦਾ, 3:30 ਨਹੀਂ 3:45 ਵਾਂਗੂ ਹੋ ਗਏ। ਤੇ ਮੈਂ ਇੱਧਰ ਆਪਣੀ ਰੱਖੀ ਚਾਹ, ਚਾਹ ਪੀਵਾਂਗੇ। ਦਵਿੰਦਰ ਹੱਸਦੇ ਨੇ, ਕਹਿੰਦੇ ਹੁਣ ਕੱਲੀ ਚਾਹ ਪੀਣੀ, ਕਿਉਂਕਿ ਇਦੋਂ 3 ਵਜੇ, 2:45 ਵਜੇ ਦਵਿੰਦਰ ਨੇ ਚਾਹ ਕਰਾਈ ਸੀ ਪਰੌਂਠੇ ਨਾਲ। ਫਿਰ ਇਹ ਕਹਿੰਦੇ ਤੂੰ ਮੇਰੇ ਨਾਲ ਨਹੀਂ ਚਾਹ ਪੀਂਦੀ, ਤੂੰ ਕੱਲੀ ਅੱਡ ਕਰਕੇ ਪੀਂਦੀ ਆ। ਵੀ ਮੈਨੂੰ ਆਪਣੇ ਟਾਈਮ 'ਤੇ ਚਾਹ ਵਧੀਆ ਲੱਗਦੀ, ਮੈਨੂੰ ਉਦੋਂ ਪਹਿਲਾਂ ਚਾਹ ਨਹੀਂ ਵਧੀਆ ਲੱਗਦੀ। ਦੁਪਹਿਰੇ ਮੈਂ 1:30 ਵਜੇ ਲੰਚ ਕਰਦੀ ਹਾਂ ਨਾ, ਫਿਰ ਘੰਟਾ ਡੇਢ ਘੰਟਾ ਤਾਂ ਆਪਣੇ ਰੋਟੀ ਹਜਮ ਆਉਂਦੀ, ਜੇ ਰੋਟੀ ਥੋੜ੍ਹੀ ਜਿਹੀ ਹਜਮ ਆਉਂਦੀ ਫਿਰ ਚਾਹ ਨੂੰ ਜੀਅ ਕਰਦਾ, ਇੱਕਦਮ ਤਾਂ ਚਾਹ ਨੂੰ ਵੀ ਜੀਅ ਨਹੀਂ ਕਰਦਾ ਹੈਗਾ।
ਇੱਧਰ ਮੈਂ ਚੌਲੇ ਕੱਟ ਕੇ ਰੱਖਤੇ। ਮੈਨੂੰ ਐਂ ਲੱਗ ਰਿਹਾ ਵੀ ਇਹ ਬਹੁਤ ਜ਼ਿਆਦਾ ਨੇ ਸਾਡੇ ਵਾਸਤੇ। ਜਿੰਨੇ ਕੁ ਇਹ ਤੋਂ ਮੈਂ ਅੱਧੇ ਕੁ ਬਣਾਉਂਗੀ, ਕਿਉਂਕਿ ਆਲੂ ਵੀ ਪੈਣਗੇ, ਅੱਧੇ ਕੁ ਮੈਂ ਫਰੀਜ਼ ਕਰਕੇ ਰੱਖੂੰਗੀ ਫਰੀਜ਼ਰ 'ਚ। ਦੇਖਦੇ ਹਾਂ ਫਿਰ ਫਰੀਜ਼ ਕਰੇ ਹੋਏ ਕਿਵੇਂ ਬਣਦੇ ਹੈਗੇ। ਸੋਚ ਰਹੀ ਹਾਂ ਵੀ ਫਰੀਜ਼ ਕਰ ਲੂੰ। ਕੱਟ ਤਾਂ ਮੈਂ ਸਾਰੇ ਲਏ, ਫਿਰ ਜੇ ਨਾ ਕੱਟੋ ਫਰਿੱਜ 'ਚ ਪਈ ਵੀ ਖਰਾਬ ਹੋ ਜਾਂਦੇ ਨੇ। ਫਰੀਜ਼ਰ 'ਚ ਨਾ ਜ਼ਿਪ ਲੌਕ ਪੈਕਟ 'ਚ ਪਾ ਕੇ ਫਰੀਜ਼ ਕਰ ਲਾਂਗੇ। ਕੱਟ ਮੈਂ ਸਾਰੇ ਲਏ ਸੀ ਇੱਕ ਵਾਰੀ, ਕੱਚੇ ਕੱਚੇ ਚੌਲੇ ਨੇ। ਟਾਈਮ ਹੋ ਰਿਹਾ 5 ਵਜੇ ਦਾ। ਮੈਂ ਲੈ ਕੇ ਆਈ ਹੁਣ ਦਾਲ ਕੱਢ ਕੇ, ਦਾਲ ਬਣਾਉਂਗੀ ਮੂੰਗੀ ਦੀ ਸ਼ਾਮ ਨੂੰ। ਹੁਣ ਮੈਂ ਸਲਾਹ ਬਦਲਤੀ, ਕਿਉਂਕਿ ਸੁੱਕੀ ਸਬਜ਼ੀ ਮੇਰੇ ਕੋਲ ਆਲਰੇਡੀ ਸਵੇਰ ਵਾਲੀ ਪਈ ਹੈ। ਮੈਂ ਕਿਹਾ ਸ਼ਾਮ ਨੂੰ ਹੁਣ ਦਾਲ ਹੋ ਜੂ, ਸੁੱਕੀ ਮੈਂ ਸਵੇਰੇ ਬਣਾ ਲੂੰਗੀ, ਨਹੀਂ ਫਿਰ ਦੋਨੇ ਸੁੱਕੀਆਂ ਸੁੱਕੀਆਂ ਨੇ ਨਾ, ਸੁੱਕੀਆਂ ਖਾਣੀਆਂ ਵੀ ਲਗਾਤਾਰ ਔਖੀਆਂ ਹੋ ਜਾਂਦੀਆਂ ਨੇ। ਇਸ ਕਰਕੇ ਮੈਂ ਸੋਚਿਆ ਮੈਂ ਦਾਲ ਬਣਾ ਲਾਂਗੀ, ਮੂੰਗੀ ਦੀ ਦਾਲ ਬਣਾਉਂਗੀ ਉਹਨੂੰ ਮੈਂ।
ਸਬਜ਼ੀ ਨਾ ਮੈਂ ਕੱਟ ਤਾਂ ਸਾਰੀ ਲਈ ਸੀ, ਪਰ ਮੈਂ ਬਣਾਉਣ ਲੱਗੀ ਤਾਂ ਮੈਨੂੰ ਲੱਗਿਆ ਵੀ ਬਹੁਤ ਜ਼ਿਆਦਾ ਆ, ਅਤੇ ਇਸ ਕਰਕੇ ਇੱਕ ਕੰਟੇਨਰ ਵਾਲੀ ਸਬਜ਼ੀ ਤਾਂ ਮੈਂ ਸਵੇਰੇ ਬਣਾ ਲੂੰਗੀ, ਪਰ ਜਿਹੜੀ ਇਹ ਮੈਂ ਪੈਕੇਟ 'ਚ ਪਾਤੀ, ਇਹ ਮੈਂ ਫਰੀਜ਼ਰ 'ਚ ਫਰੀਜ਼ ਕਰ ਲੂੰਗੀ, ਤਾਂ ਫਿਰ ਕਦੇ ਬਣ ਜੂਗੀ ਇਹਦੇ ਵਿੱਚ ਆਲੂ ਪੈ ਕੇ ਕਦੇ, ਕਿਉਂਕਿ ਇੰਨੀ ਜ਼ਿਆਦਾ ਸਬਜ਼ੀ ਬਣਾਵਾਂਗੇ, ਆਪਾਂ ਨੂੰ ਆਪਣੀ ਫੈਮਿਲੀ ਦਾ ਪਤਾ ਹੁੰਦਾ ਵੀ ਆਪਾਂ ਨੂੰ ਕਿੰਨੀ ਕੁ ਸਬਜ਼ੀ ਚਾਹੀਦੀ ਹੈ। ਇਸ ਕਰਕੇ ਮੈਂ ਜ਼ਿਆਦਾ ਲੱਗੀ, ਮੈਂ ਥੋੜ੍ਹੀ ਜਿਹੀ ਮੈਂ ਫਰੀਜ਼ ਕਰ ਲੂੰਗੀ। ਮੇਰੀ ਨਾ ਵੈਸੇ ਹੀ ਇੱਥੋਂ ਲੰਘੀ ਜਾਂਦੀ ਮੈਂ ਕਿਚਨ 'ਚ ਜਾ ਰਹੀ ਸੀ, ਮੇਰੀ ਨਜ਼ਰ ਪਈ ਉੱਪਰ। ਉੱਪਰ ਲੱਗੇ ਪਏ ਨੇ ਬਹੁਤ ਛੋਟੇ ਛੋਟੇ ਡਸਟ ਦੇ ਜਾਲੇ। ਮੈਂ ਕਿਹਾ ਵੀ ਸਫਾਈ ਤਾਂ ਮੈਂ ਬਹੁਤ ਕਰਦੀ ਹਾਂ, ਪਰ ਉਹੀ ਗੱਲ ਆ, ਮੇਰੀ ਨਜ਼ਰ ਨਹੀਂ ਗਈ ਕਿਸੇ ਜਿਹੜੀ ਚੀਜ਼ 'ਤੇ ਆਪਣੀ ਨਜ਼ਰ ਨਹੀਂ ਜਾਂਦੀ, ਫਿਰ ਉੱਥੇ ਆਪਣੇ ਤੋਂ ਸਫਾਈ ਨਹੀਂ ਹੋ ਪਾਉਂਦੀ। ਆਹ ਵਾਲੇ ਕੋਨੇ 'ਚ ਉਹਦੇ ਨੀਚੇ ਛੋਟੇ ਛੋਟੇ ਡਸਟ ਦੇ ਜਾਲੇ ਲੱਗੇ ਪਏ ਨੇ, ਬਹੁਤ ਛੋਟੇ ਛੋਟੇ, ਜੋ ਮੇਰੀ ਅੱਜ ਮੇਰਾ ਧਿਆਨ ਗਿਆ ਇਹਦੇ ਵੱਲ। ਕਈ ਵਾਰ ਆਪਣਾ ਧਿਆਨ ਨਹੀਂ ਆਉਂਦਾ ਕਿਸੇ ਚੀਜ਼ ਵੱਲ, ਫਿਰ ਆਪਾਂ ਉਹਨੂੰ ਦੇਖਦੇ ਸਾਫ਼ ਨਹੀਂ ਕਰਦੇ ਹੈਗੇ, ਹੈ ਨਾ। ਜਿਹੜੀ ਚੀਜ਼ ਵੱਲ ਧਿਆਨ ਚੱਲ ਗਿਆ ਫਿਰ ਆਪਾਂ ਉਹਨੂੰ ਸਾਫ਼ ਜ਼ਰੂਰ ਕਰਦੇ ਹਾਂ, ਪਰ ਜਿਹੜੀ ਚੀਜ਼ ਵੱਲ ਧਿਆਨ ਨਹੀਂ ਜਾਂਦਾ ਫਿਰ ਨਹੀਂ ਸਾਫ਼ ਹੁੰਦੀ। ਆਹ ਵੀ ਜਾਲਾ ਲੱਗਿਆ ਪਿਆ ਇੱਥੋਂ ਇੱਕ, ਆਹ ਬਣਿਆ ਪਿਆ ਵਾਈਟ ਵਾਈਟ ਜਿਹਾ, ਤੁਹਾਨੂੰ ਦਿਖ ਰਿਹਾ ਧਾਗਾ ਜਿਹਾ, ਆਹ ਬਣਿਆ ਪਿਆ ਜਾਲਾ। ਇੱਦਾਂ ਨਿੱਕੇ ਨਿੱਕੇ ਜਾਲੇ ਕਾਫੀ ਜਗ੍ਹਾ 'ਤੇ ਹੁੰਦੇ ਨੇ, ਕਈ ਵਾਰ ਆਪਣਾ ਧਿਆਨ ਜਾਂਦਾ ਨਹੀਂ ਗਾ। ਇਹਨੂੰ ਵੀ ਮੈਂ ਡਸਟਰ ਨਾਲ ਸਾਫ਼ ਕਰੂੰਗੀ ਹੁਣ।
ਇੱਧਰ ਬਣ ਚੁੱਕੀ ਹੈ ਦਾਲ। ਹਜੇ ਮੈਂ ਬਹੁਤ ਗਾੜ੍ਹੀ ਨਹੀਂ ਰੱਖੀ, ਥੋੜ੍ਹਾ ਜਿਹਾ ਪਾਣੀ ਪਾ ਕੇ ਪਤਲੀ ਕਰਤੀ, ਸੇਕ ਲਵਾਤਾ ਪਾਣੀ ਨੂੰ, ਕਿਉਂਕਿ ਲੇਟ ਠਹਿਰ ਕੇ ਖਾਣਾ ਖਾਵਾਂਗੇ, ਜੋ ਖਾਣਾ ਖਾਵਾਂਗੇ ਉਦੋਂ ਤੱਕ ਤਾਂ ਇਹ ਹੋਰ ਵੀ ਗਾੜ੍ਹੀ ਹੋ ਜੂ ਪਈ ਪਈ। ਇਸ ਕਰਕੇ ਮੈਂ ਥੋੜ੍ਹੀ ਜਿਹੀ ਪਤਲੀ ਕਰਤੀ ਪਾਣੀ ਪਾ ਕੇ। ਸੁੱਕੀਆਂ ਸਬਜ਼ੀਆਂ ਵੀ ਨਹੀਂ ਇਕੱਠੀਆਂ ਖਾਧੀਆਂ ਜਾਂਦੀਆਂ, ਸਵੇਰੇ ਵੀ ਸੁੱਕੀ ਸਬਜ਼ੀ ਸੀ, ਇਸ ਕਰਕੇ ਮੈਂ ਕਿਹਾ ਚਲੋ ਹੁਣ ਦਾਲ ਕਰ ਲੈਂਦੇ ਹਾਂ, ਸਵੇਰੇ ਸੁੱਕੀ ਸਬਜ਼ੀ ਬਣ ਜੂਗੀ।
ਟਾਈਮ ਹੋ ਰਿਹਾ ਹੁਣ 6:50 ਦਾ। ਮੈਂ ਵਾਕ ਕਰਕੇ ਹਟੀ ਹਾਂ। 6:10 'ਤੇ ਮੈਂ ਬਾਹਰ ਆ ਗਈ ਸੀ ਵਾਕ ਕਰਨ। 6:50 ਹੋ ਗਏ। ਜਦੋਂ ਮੈਂ ਆਈ ਹਾਂ ਬਾਹਰ, ਉਹ ਤਾਂ ਐਂ ਲੱਗ ਰਿਹਾ ਸੀ ਹਾਏ ਇੰਨੀ ਗਰਮੀ, ਮੈਂ ਕਿਵੇਂ ਵਾਕ ਕਰੂੰ, ਕਿਵੇਂ ਕਰੂੰਗੀ। ਅਤੇ ਫਿਰ ਜਦੋਂ 10-15 ਮਿੰਟ ਹੋ ਗਏ, ਪਸੀਨੋ ਪਸੀਨੀ ਹੋ ਗਈ, ਫਿਰ ਮੈਂ ਕਿਹਾ ਚਲੋ ਹੁਣ ਤਾਂ ਪੂਰੀ ਵਾਕ ਕਰਕੇ ਹੀ ਜਾਊਂਗੀ। ਜਦੋਂ ਪਸੀਨਾ ਆਈ ਗਿਆ। ਬਹੁਤ ਔਖਾ ਗਰਮੀ 'ਚ ਵਾਕ ਕਰਨੀ, ਅੰਦਰ ਬੈਠਣਾ ਵੀ ਔਖਾ ਸਾਰਾ ਦਿਨ ਅੰਦਰ ਵੀ ਨਾ ਐਂ ਹੁੰਦਾ ਵੀ ਬਾਹਰ ਭੱਜ ਲਈਏ ਇੱਕ ਵਾਰ ਤਾਂ ਵੀ ਬਾਹਰ ਨਿਕਲ ਜਾਈਏ। ਅੰਦਰ ਬੈਠਣਾ ਵੀ ਔਖਾ, ਬਾਹਰ ਗਰਮੀ ਸੈਰ ਕਰਨੀ ਵੀ ਔਖੀ, ਪਰ ਕਰ ਹੀ ਲਈ ਔਖੀ ਸੌਖੀ ਨੂੰ 40 ਮਿੰਟ ਅੱਜ। ਤੇ ਹੁਣ ਮੈਂ ਜਾਂਦੀ ਹਾਂ ਅੰਦਰ, ਆਟਾ ਵਗੈਰਾ ਗੁੰਨਦੀ ਹਾਂ, ਦਾਲ ਬਣੀ ਪਈ ਆ। ਹੁਣ ਥੋੜ੍ਹਾ ਜਿਹਾ ਮੌਸਮ ਠੀਕ ਹੋ ਗਿਆ, ਹਵਾ ਹੀ ਚੱਲ ਪਈ। ਜਦੋਂ ਮੈਂ ਆਈ ਸੀ ਉਦੋਂ ਤਾਂ ਗਰਮੀ ਸੀ, ਹੁਣ ਹਵਾ ਚੱਲਣ ਲੱਗ ਗਈ। ਹੁਣ ਅੰਦਰ ਜਾਣ ਦਾ ਟਾਈਮ ਹੋ ਗਿਆ, ਕਿਉਂਕਿ ਅੰਦਰ ਜੋਤ ਧੂਫ ਕਰਨੀ, ਆਟਾ ਗੁੰਨਦੀ ਹਾਂ ਅਤੇ ਥੋੜ੍ਹਾ ਜਿਹਾ ਹੁਣ ਦਮ ਲੈਂਦੇ ਹਾਂ। ਸੋ ਕਰਦੇ ਹਾਂ ਵੀਡੀਓ the and. ਇਸ ਮੇਰਾ ਅੱਜ ਵਾਲੀ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੇ ਨਹੀਂ ਕਰਿਆ ਹੋਇਆ, ਤਾਂ ਕਿ ਆਉਣ ਵਾਲੀ ਵੀਡੀਓਜ਼ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।